ਇੱਕ ਪਾਸੇ ਕਾਠਮਾਂਡੂ ਦੀਆਂ ਸੜਕਾਂ ਖੂਨ ਨਾਲ ਲਾਲ ਨੇ ਤੇ ਦੂਜੇ ਪਾਸੇ ਨੌਜਵਾਨਾਂ ਦੀਆਂ ਚੀਕਾਂ ਅਸਮਾਨ ਛੂਹ ਰਹੀਆਂ ਨੇ। ਇੱਕ ਪਾਸੇ ਨੌਜਵਾਨਾਂ ਦੇ ਫੈਸਲੇ ਬਾਰੇ ਸਵਾਲ ਉੱਠ ਰਹੇ ਨੇ ਕਿ ਕੀ ਪੂਰਵ ਪ੍ਰਧਾਨ ਮੰਤਰੀ ਦੀ ਪਤਨੀ ਨੂੰ ਮਾਰਨਾ ਸਹੀ ਸੀ? ਇਹ ਸਵਾਲ ਉੱਠ ਰਹੇ ਨੇ ਕਿ ਮੰਤਰੀਆਂ ਨੂੰ ਨੰਗਾ ਕਰਕੇ ਮਾਰਨਾ ਸਹੀ ਸੀ? ਸੰਸਦ ਭਵਨ, ਰਾਸ਼ਟਰਪਤੀ ਭਵਨ, ਪ੍ਰਧਾਨ ਮੰਤਰੀ ਆਵਾਸ ਨੂੰ ਜਲਾਉਣਾ ਸਹੀ ਸੀ? ਤੇ ਦੂਜੇ ਪਾਸੇ ਉਹਨਾਂ ਦੀਆਂ ਬਹਾਦਰ ਕਥਾਵਾਂ ਵੀ ਸੁਣਾਈਆਂ ਜਾ ਰਹੀਆਂ ਨੇ। ਇਹ ਕਿਹਾ ਜਾ ਰਿਹਾ ਹੈ ਕਿ ਇਤਿਹਾਸ ਦੀ ਇਹ ਪਹਿਲੀ ਕ੍ਰਾਂਤੀ ਹੈ ਜਿੱਥੇ ਬਿਨਾਂ ਕਿਸੇ ਆਗੂ ਦੇ GenZ ਨੇ, ਨਿਊ ਜਨਰੇਸ਼ਨ ਨੇ ਸੱਤਾ ਨੂੰ ਹਟਾ ਕੇ ਰੱਖਤਾ। 36 ਤੋਂ 38 ਘੰਟਿਆਂ ਵਿੱਚ ਸਰਕਾਰ ਬਦਲ ਕੇ ਰੱਖਤੀ। ਸੋਸ਼ਲ ਮੀਡੀਆ ਤੇ ਮੀਮਜ਼ ਤੇ ਵੀਡੀਓਜ਼ ਪੋਸਟ ਕਰਨ ਵਾਲੀ GenZ ਅੱਜ ਕ੍ਰਾਂਤੀ ਦਾ ਪ੍ਰਤੀਕ ਬਣ ਚੁੱਕੀ ਹੈ। ਦੁਨੀਆ ਦੇ ਕਈ ਹਿੱਸਿਆਂ ਵਿੱਚ ਨੌਜਵਾਨਾਂ ਨੂੰ ਪ੍ਰੇਰਿਤ ਕਰ ਰਹੀ ਹੈ। ਉਹ ਸਰਕਾਰ ਜੋ ਸੋਸ਼ਲ ਮੀਡੀਆ ਨੂੰ ਬੈਨ ਕਰਕੇ ਉਹਨਾਂ ਨੂੰ ਕਮਜ਼ੋਰ ਕਰ ਰਹੀ ਸੀ, GenZ ਨੇ ਉਸ ਨੂੰ ਸੱਤਾ ਤੋਂ ਹੀ ਉਖਾੜ ਕੇ ਸੁੱਟਤਾ। 38 ਘੰਟਿਆਂ ਦੇ ਅੰਦਰ ਪ੍ਰਧਾਨ ਮੰਤਰੀ ਦੀ ਕੁਰਸੀ ਧਰਤੀ 'ਚ ਸਮਾ ਗਈ। ਪਰ ਸਵਾਲ ਇਹ ਹੈ ਕਿ ਉਹ ਅੰਦੋਲਨ ਜੋ ਸ਼ਾਂਤੀਪੂਰਵਕ ਸ਼ੁਰੂ ਹੋਇਆ ਸੀ, ਕਿਵੇਂ ਅਸਧਾਰਨ ਹਿੰਸਾ ਵਿੱਚ ਬਦਲ ਗਿਆ? ਕੀ ਵਜ੍ਹਾ ਸੀ? ਇਹ ਸਵਾਲ ਬਹੁਤ ਮਹੱਤਵਪੂਰਨ ਹੈ, ਕਿਉਂਕਿ ਜਦੋਂ ਤੁਸੀਂ ਜੜ ਵਿੱਚ ਜਾਓਗੇ ਨਾ, ਤਾਂ ਤੁਸੀਂ ਦੇਖੋਗੇ ਕਿ ਉਹ GenZ ਜੋ ਹੱਥਾਂ ਵਿੱਚ ਤਖਤੀਆਂ ਲੈ ਕੇ ਪ੍ਰੋਟੈਸਟ ਕਰ ਰਹੇ ਸੀ, ਉਹ ਜੋ ਕਹਿ ਰਹੇ ਸੀ ਕਿ ਸੋਸ਼ਲ ਮੀਡੀਆ ਨੂੰ ਬੈਨ ਨਾ ਕਰੋ, ਉਹਨਾਂ ਦਾ ਉਹ ਇੱਕੋਦਮ ਗੁੱਸੇ 'ਚ ਕਿਵੇਂ ਆ ਗਏ? ਤੇ ਉਹ ਗੁੱਸਾ ਐਵੇਂ ਹੀ ਨਹੀਂ ਸੀ। ਇਹ 38 ਘੰਟਿਆਂ 'ਚ ਜੋ ਸਰਕਾਰ ਬਦਲੀ ਹੈ, ਇਹ ਉਹੀ ਨਹੀਂ ਬਦਲੀ। ਇਸ ਵਿੱਚ ਭ੍ਰਸ਼ਟਾਚਾਰ ਵੀ ਸ਼ਾਮਲ ਆ, ਬੇਰੁਜ਼ਗਾਰੀ ਵੀ ਆ, ਭਰਾ ਭਤੀਜਾਵਾਦ ਵੀ ਆ ਤੇ GenZ ਦੀ ਖੂਨੀ ਜੰਗ ਵੀ ਆ। ਤੇ ਇਹ ਸਾਰਾ ਕੁਝ ਮਿਲਾ ਕੇ ਉਹ ਨੇਪਾਲ ਜੋ ਕਦੇ ਸ਼ਾਂਤੀ ਦਾ ਪ੍ਰਤੀਕ ਸੀ, ਅੱਜ ਅਸਥਿਰਤਾ ਚ ਲਪੇਟਿਆ ਗਿਆ। ਨੇਪਾਲ ਕਿਉਂ ਮੱਚਿਆ, ਕਿਵੇਂ ਮੱਚਿਆ, ਇਹ ਸਮਝਣ ਲਈ ਤੁਹਾਨੂੰ 4 ਸਤੰਬਰ ਤੋਂ ਕਹਾਣੀ ਸ਼ੁਰੂ ਕਰਨੀ ਪਊਗੀ, ਜਦੋਂ ਇੱਕ ਬੈਂਡ ਨੇ ਚਿੰਗਾਰੀ ਜਲਾਈ ਸੀ, ਬਾਅਦ 'ਚ ਜਿਹਨੂੰ ਪੁਲਿਸ ਦੀਆਂ ਗੋਲੀਆਂ ਨੇ ਅੱਗ 'ਚ ਤਬਦੀਲ ਕਰਤਾ। ਇੱਕ ਐਸੀ ਅੱਗ ਜੋ ਅੱਜ ਨੇਪਾਲ ਦੇ ਹਰ ਜ਼ਿਲ੍ਹੇ 'ਚ ਚੱਲ ਰਹੀ ਹੈ। ਇੱਕ ਐਸੀ ਅੱਗ ਜਿਸ 'ਚ ਝੁਲਸ ਕੇ ਪੂਰਵ ਪ੍ਰਧਾਨ ਮੰਤਰੀ ਦੀ ਪਤਨੀ ਵੀ ਮਰ ਚੁੱਕੀ ਹੈ। ਇੱਕ ਐਸੀ ਅੱਗ ਜਿਸ 'ਚ ਝੁਲਸ ਕੇ ਪੂਰੀ ਸਰਕਾਰ ਬਾਹਰ ਹੋ ਚੁੱਕੀ ਹੈ ਤੇ ਇੱਕ ਐਸੀ ਅੱਗ ਜਿਸ ਨੇ ਨੇਪਾਲ ਨੂੰ ਅਸਥਿਰਤਾ ਦੇ ਯੁੱਗ 'ਚ ਫਸਾਤਾ। ਇਸ ਕਹਾਣੀ ਨੂੰ ਸ਼ੁਰੂ ਤੋਂ ਸਮਝਦੇ ਹਾਂ ਕਿ ਨੇਪਾਲ 'ਚ ਜੋ ਬੱਚੇ ਸ਼ਾਂਤੀਪੂਰਵਕ ਪ੍ਰਦਰਸ਼ਨ ਕਰ ਰਹੇ ਸੀ, ਉਹ ਕਿਵੇਂ ਗੁੱਸੇ 'ਚ ਆ ਕੇ ਆਪਣੇ ਹੀ ਦੇਸ਼ ਦੀ ਸੰਪਤੀ ਨੂੰ ਨੁਕਸਾਨ ਪਹੁੰਚਾਉਣ ਲੱਗ ਗਏ। ਕਹਾਣੀ ਸ਼ੁਰੂ ਹੁੰਦੀ ਹੈ 4 ਸਤੰਬਰ 2025 ਤੋਂ, ਉਹ ਦਿਨ ਜਦ ਓਲੀ ਸਰਕਾਰ ਨੇ ਫੇਸਬੁੱਕ, ਇੰਸਟਾਗ੍ਰਾਮ, YouTube ਤੇ WhatsApp ਸਮੇਤ 26 ਪਲੇਟਫਾਰਮ ਬੈਨ ਕਰਤੇ। ਕਿਹਾ ਗਿਆ ਕਿ ਰਜਿਸਟ੍ਰੇਸ਼ਨ ਨਿਯਮ ਤੋੜ ਰਹੇ ਨੇ। ਬੱਚੇ ਜੋ ਸੀ ਉਹ ਇੱਥੇ ਪਰੇਸ਼ਾਨ ਹੋ ਗਏ, ਕਿਉਂਕਿ ਉਹ ਸੋਚਦੇ ਸੀ ਕਿ ਆਗੂਆਂ ਤੇ ਮੰਤਰੀਆਂ ਦੇ ਪੁੱਤਰ ਆਲੀਸ਼ਾਨ ਜ਼ਿੰਦਗੀ ਜਿਉ ਰਹੇ ਨੇ।
ਇੱਥੋਂ ਹੀ ਇੱਕ ਨੈਪੋ ਕਿਡਸ ਤੇ ਨੈਪੋ ਬੇਬੀਜ਼ ਹੈਸ਼ਟੈਗ ਸ਼ੁਰੂ ਹੋਇਆ। ਨੇਪਾਲ ਦੀ ਆਬਾਦੀ 'ਚ ਜੋ ਲੱਖਾਂ ਕਰੋੜਾਂ ਬੱਚੇ ਸੀ, ਉਹ ਸੜਕਾਂ ਤੇ ਆ ਗਏ, ਸਕੂਲ ਯੂਨੀਫਾਰਮ 'ਚ ਉਤਰੇ, ਹੱਥਾਂ 'ਚ ਕਿਤਾਬਾਂ ਲੈ ਕੇ ਨਾਅਰੇ ਲਾ ਰਹੇ ਸੀ, ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਸੀ। ਉਹ ਮੰਗ ਰਹੇ ਸੀ ਕਿ ਉਹਨਾਂ ਦੀ ਗੱਲ ਮੰਨੇ। ਸ਼ੁਰੂ 'ਚ ਅੰਦੋਲਨ ਵਿੱਚ ਕਾਲਜ ਦੇ ਬੱਚੇ ਕਿਤਾਬਾਂ ਵਾਲੇ ਬੈਨਰ ਲੈ ਕੇ ਭ੍ਰਸ਼ਟਾਚਾਰ ਤੇ ਨੈਪੋਟਿਜ਼ਮ ਦੇ ਵਿਰੁੱਧ ਆਵਾਜ਼ ਉਠਾ ਰਹੇ ਸੀ। ਪਰ ਸੱਤਾ ਕਈ ਵਾਰੀ ਹਨੇਰੇ 'ਚ ਚਲੀ ਜਾਂਦੀ ਆ, ਸੱਤਾ ਅਭਿਮਾਨ 'ਚ ਚਲੀ ਜਾਂਦੀ ਆ, ਲੋਕਾਂ ਨਾਲ ਸੱਤਾ ਦਾ ਸੰਪਰਕ ਖਤਮ ਹੋ ਜਾਂਦਾ। ਨੇਪਾਲ ਵਿੱਚ ਵੀ ਐਂ ਹੋਇਆ। ਨੇਪਾਲ ਦੀ ਸਰਕਾਰ ਆਪਣੇ ਹੀ ਬੱਚਿਆਂ ਨੂੰ ਦੁਸ਼ਮਣ ਸਮਝਣ ਲੱਗ ਗਈ, ਦੁਸ਼ਮਣ ਸਮਝਣ ਲੱਗ ਗਈ। ਨੇਪਾਲ ਦੀ ਸਰਕਾਰ ਇਹ ਭੁੱਲ ਗਈ ਕਿ ਇਹ ਉਹਨਾਂ ਦੇ ਹੀ ਬੱਚੇ ਨੇ, ਉਹਨਾਂ ਦੇ ਦੇਸ਼ ਦੇ ਬੱਚੇ ਨੇ। ਤੇ 8 ਸਤੰਬਰ ਨੂੰ ਪੁਲਿਸ ਨੇ ਕਾਠਮਾਂਡੂ 'ਚ ਇਹਨਾਂ ਬੱਚਿਆਂ ਤੇ ਗੋਲੀਆਂ ਚਲਾਈਆਂ, 20 ਬੱਚੇ ਮਾਰੇ ਗਏ, 300 ਤੋਂ ਜ਼ਿਆਦਾ ਜ਼ਖਮੀ ਹੋ ਗਏ। ਕਿਸੇ ਦੀ ਛਾਤੀ ਤੇ ਗੋਲੀ ਲੱਗੀ, ਕਿਸੇ ਦੇ ਪੈਰ ਤੇ ਤੇ ਕਿਸੇ ਦੇ ਅੱਖ ਦੇ ਹੇਠਾਂ। ਇੱਕ 22 ਸਾਲ ਦਾ ਬੱਚਾ ਸੰਸਦ ਦੇ ਬਾਹਰ ਨਾਅਰੇ ਲਾਉਂਦਿਆਂ ਪੈਰ 'ਚ ਗੋਲੀ ਖਾ ਗਿਆ। ਇੱਕ ਹੋਰ ਵੀਡੀਓ ਆਈ ਜਿਸ 'ਚ ਬੱਚੇ ਕਹਿ ਰਹੇ ਸੀ ਕਿ ਛਾਤੀ ਤੇ ਗੋਲੀ ਖਾਓ, ਨੇਪਾਲ ਦਾ ਖੂਨ ਹੈ। ਇੱਕ ਬੂਟ ਖੂਨ ਨਾਲ ਲਥਪਥ ਨਜ਼ਰ ਆਇਆ। ਮਰੇ ਹੋਏ ਵਿਦਿਆਰਥੀ ਦੀ ਇਹ ਤਸਵੀਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ। ਲੋਕਾਂ ਨੇ ਹੈਸ਼ਟੈਗ ਚਲਾਇਆ ਬਲੱਡੀ ਸ਼ੂ ਨੇਪਾਲ। ਇਹ ਹੈਸ਼ਟੈਗ ਤੇ ਤਸਵੀਰਾਂ ਦੁਨੀਆ ਭਰ 'ਚ ਟ੍ਰੈਂਡ ਹੋਈਆਂ। ਇਹ ਤਸਵੀਰ ਹੀ ਸੀ ਜਿਸ ਨੇ ਨੇਪਾਲ ਦੇ ਲੋਕਾਂ ਦੇ ਮਨ 'ਚ ਗੁੱਸਾ ਭਰਤਾ। ਇਹ ਤਸਵੀਰ ਹੀ ਸੀ ਜਿਸ ਨੇ ਦੁਨੀਆ ਨੂੰ ਦਿਖਾਤਾ ਕਿ ਨੇਪਾਲ ਦੀ ਸਰਕਾਰ ਨੇ ਕਿਵੇਂ ਨੇਪਾਲੀ ਬੱਚਿਆਂ ਦੇ ਨਾਲ ਧੱਕਾ ਕੀਤਾ ਹੈ। ਇਹ ਤਸਵੀਰ ਦੇ ਬਾਅਦ ਬੱਚਿਆਂ ਨੇ ਸ਼ਾਂਤ ਪ੍ਰਦਰਸ਼ਨ ਛੱਡਤਾ ਤੇ ਜੋ ਕੁਝ ਹੋਇਆ ਉਹ ਦੁਰਭਾਗਪੂਰਵਕ ਸੀ। ਰਾਜੀਵ ਗਾਂਧੀ ਸਾਹਿਬ ਨੇ ਇੱਕ ਵਾਰੀ ਇੰਦਰਾ ਗਾਂਧੀ ਜੀ ਦੀ ਮੌਤ ਤੋਂ ਬਾਅਦ ਕਿਹਾ ਸੀ, ਕਹਿੰਦੇ ਜਦੋਂ ਵੱਡਾ ਦਰਖਤ ਡਿੱਗਦਾ ਨਾ ਤਾਂ ਧਰਤੀ ਹਿਲਦੀ ਰਹਿੰਦੀ ਆ। 20 ਬੱਚਿਆਂ ਦੀ ਮੌਤ ਹੋਈ, ਇਹ ਬੱਚੇ ਆਪਣਾ ਆਪਾ ਖੋ ਬੈਠੇ ਤੇ ਫਿਰ ਫਾਇਰਿੰਗ ਦੇ ਆਦੇਸ਼ ਦੇਣ ਵਾਲੇ ਡੀਜੀਪੀ ਨੂੰ ਪ੍ਰਦਰਸ਼ਨਕਾਰੀਆਂ ਨੇ ਮਾਰਤਾ। ਉਹ ਮੀਡੀਆ ਚੈਨਲ ਜੋ ਬੱਚਿਆਂ ਦੇ ਹਿੱਤ ਦੀ ਗੱਲ ਨਹੀਂ ਦਿਖਾ ਰਹੇ ਸੀ, ਜੋ ਸਰਕਾਰ ਦੇ ਬਾਜੇ ਬਣੇ ਬੈਠੇ ਸੀ, ਉਹਨਾਂ ਚੈਨਲਾਂ ਤੇ ਹਮਲਾ ਹੋ ਗਿਆ। ਟੀਵੀ ਸਟੇਸ਼ਨਾਂ ਨੂੰ ਅੱਗ ਲਾ ਦਿੱਤੀ ਗਈ, ਮੰਤਰੀਆਂ ਨੂੰ ਨਿਸ਼ਾਨਾ ਬਣਾਇਆ ਗਿਆ। ਨੇਪਾਲ ਦੇ ਵਿੱਤ ਮੰਤਰੀ ਵਿਸ਼ਨੂੰ ਪਟੇਲ ਨੂੰ ਗਲੀਆਂ ਵਿੱਚ ਕੁੱਟਿਆ ਗਿਆ। ਉਹਨਾਂ ਦਾ ਵੀਡੀਓ ਭਜਾ ਭਜਾ ਕੇ ਵਾਇਰਲ ਵੀ ਹੋ ਰਿਹਾ। ਨੇਪਾਲ ਦੇ ਊਰਜਾ ਮੰਤਰੀ ਦੀਪਕ ਖੜਗਾ ਦੇ ਘਰ ਤੋਂ ਲੱਖਾਂ ਰੁਪਏ ਹਵਾ 'ਚ ਉਡਾ ਦਿੱਤੇ ਗਏ। ਪੂਰਵ ਪ੍ਰਧਾਨ ਮੰਤਰੀ ਸ਼ੇਰ ਬਹਾਦਰ ਦੇਵਾ ਅਤੇ ਉਹਨਾਂ ਦੀ ਪਤਨੀ ਉੱਤੇ ਹਮਲਾ ਹੋਇਆ, ਪਤਨੀ ਝੁਲਸ ਕੇ ਮਰ ਗਈ। ਸ਼ਾਂਤ ਪ੍ਰਦਰਸ਼ਨ ਜੋ ਸੀ, ਉਹ ਖੂਨੀ ਕ੍ਰਾਂਤੀ 'ਚ ਤਬਦੀਲ ਹੋ ਗਿਆ। ਹਾਲਾਂਕਿ ਇਹ ਸਭ ਰੁਕ ਸਕਦਾ ਸੀ, ਨੇਪਾਲ ਦੇ ਪ੍ਰਧਾਨ ਮੰਤਰੀ ਆਪਣੀ ਜੇ ਕੁਰਸੀ ਛੱਡ ਦਿੰਦੇ ਤਾਂ, ਕਿਉਂਕਿ ਸਭ ਨੂੰ ਪਤਾ ਸੀ ਕਿ ਜਦ ਬੱਚਿਆਂ ਉੱਤੇ ਗੋਲੀਆਂ ਚੱਲੀਆਂ, ਪ੍ਰਦਰਸ਼ਨ ਹੋਰ ਵੱਧ ਗਿਆ, ਭੜਕ ਗਈ ਭੀੜ। ਪ੍ਰਧਾਨ ਮੰਤਰੀ ਚਾਹੁੰਦੇ ਤਾਂ ਇਹ ਘਟਨਾਵਾਂ ਰੁਕ ਸਕਦੀਆਂ ਸੀ, ਕਿਉਂਕਿ ਜਦੋਂ ਨੇਪਾਲ ਮੱਚ ਰਿਹਾ ਸੀ, ਓਲੀ ਕੁਰਸੀ ਨੂੰ ਫੜ ਕੇ ਬੈਠੇ ਰਹੇ, ਕੁਰਸੀ ਨਹੀਂ ਛੱਡ ਰਹੇ ਸੀ, ਕੁਰਸੀ ਨਾਲ ਬੜਾ ਮੋਹ ਸੀ। 20 ਮੌਤਾਂ ਦੇ ਬਾਵਜੂਦ ਵੀ ਜਿੱਦ ਸੀ। ਅਸਤੀਫੇ ਤੋਂ ਪਹਿਲਾਂ ਫੌਜ ਤੋਂ ਸੁਰੱਖਿਆ ਮੰਗੀ, ਪਰ ਫੌਜ ਨੇ ਕਿਹਾ, ਕਹਿੰਦੇ ਪਹਿਲਾਂ ਕੁਰਸੀ ਛੱਡੋ। ਓਲੀ ਦੇ ਘਰ ਉੱਤੇ ਹਮਲਾ ਹੋਇਆ, ਉਹ ਫਿਰ ਹੈਲੀਕਾਪਟਰ ਰਾਹੀਂ ਭੱਜ ਗਏ, ਸ਼ਾਇਦ ਦੁਬਈ ਭੱਜ ਗਏ। ਉਹਨਾਂ ਦਾ ਰਾਜਨੀਤਿਕ ਸਫ਼ਰ 14 ਸਾਲ ਦੀ ਉਮਰ ਤੋਂ ਸ਼ੁਰੂ ਹੋਇਆ। ਕਦੇ ਰਾਜਸ਼ਾਹੀ ਦੇ ਖਿਲਾਫ ਅੰਦੋਲਨ, ਕਮਿਊਨਿਸਟ ਪਾਰਟੀ, ਜੇਲ੍ਹ ਜਾਣਾ, 10 ਸਾਲ 'ਚ 4 ਵਾਰੀ ਪ੍ਰਧਾਨ ਮੰਤਰੀ, ਪਰ ਕਾਰਜਕਾਲ ਕਦੇ ਪੂਰਾ ਨਹੀਂ ਹੋਇਆ। ਚੀਨ ਦੇ ਨੇੜਲੇ ਅੱਧਾ ਦਰਜਨ ਮੰਤਰੀਆਂ ਦਾ ਵੀ ਅਸਤੀਫਾ, ਪਰ ਇਹਨਾਂ ਸਭ ਵਿੱਚ ਨੇਪਾਲ ਮੱਚਦਾ ਰਿਹਾ। ਤੇ ਨੇਪਾਲ ਮੱਚਿਆ ਕਿਉਂ? ਕਿਉਂਕਿ ਉਹ ਗੋਲੀ ਮਾਰੀ ਗਈ। ਉਹ ਬੱਚੇ ਜੋ ਹੱਥ 'ਚ ਕਿਤਾਬਾਂ ਤਖਤੀਆਂ ਲੈ ਕੇ ਖੜੇ ਸੀ, ਉਹਨਾਂ ਨੂੰ ਗੋਲੀ ਮਾਰੀ ਗਈ। ਬੱਚੇ ਕਹਿੰਦੇ ਰਹੇ ਕਿ ਗੋਲੀ ਪੈਰ ਵਿੱਚ ਲੱਗ ਸਕਦੀ ਸੀ, ਜੇ ਮਾਰਨਾ ਹੀ ਸੀ ਤਾਂ ਹੋਰ ਤਰੀਕੇ ਅਪਣਾਏ ਜਾ ਸਕਦੇ ਸੀ, ਪਾਣੀ ਦੀ ਬੁਛਾਰ ਮਾਰ ਸਕਦੇ ਸੀ, ਪਰ ਬੱਚਿਆਂ ਨੂੰ ਮਾਰਨ ਦਾ ਫੈਸਲਾ ਨੇਪਾਲ ਨੇ ਲਿਆ। ਫਿਰ ਬੱਚਿਆਂ ਨੇ ਨੇਪਾਲ ਨੂੰ ਤਬਾਹ ਕਰਤਾ। 13 ਏਕੜ ਦਾ ਰਾਸ਼ਟਰਪਤੀ ਭਵਨ ਕਬਜ਼ੇ 'ਚ ਲਿਆ, ਸੁਰੱਖਿਆ ਬਲਾਂ ਤੋਂ ਹਥਿਆਰ ਖੋਹ ਲਏ, ਘਰ ਫੂਕਤੇ, ਪ੍ਰਧਾਨ ਮੰਤਰੀ ਹਾਊਸ ਜੋ ਓਲੀ ਦਾ ਘਰ ਸੀ, ਸੰਸਦ ਸਾਰਾ ਅੱਗ ਦੇ ਹਵਾਲੇ, ਸੁਪਰੀਮ ਕੋਰਟ ਵੀ ਅੱਗ 'ਚ ਸਾੜਤਾ, ਏਅਰਪੋਰਟ ਬੰਦ, ਟਰਾਂਸਪੋਰਟ ਠੱਪ, ਕਰਫਿਊ ਲੱਗਿਆ। ਕਿਹਾ ਜਾ ਰਿਹਾ ਕਿ ਆਰਥਿਕ ਨੁਕਸਾਨ ਅਰਬਾਂ 'ਚ ਹੈ, ਪਰ ਇਹਨਾਂ ਸਭ ਤੋਂ ਉੱਪਰ ਇਹ ਸਭ ਦੁਬਾਰਾ ਠੀਕ ਹੋ ਜਾਊਗਾ। ਉਹ 20 ਨਿਰਦੋਸ਼ ਜ਼ਿੰਦਗੀਆਂ ਕਿੱਥੋਂ ਵਾਪਸ ਆਉਣਗੀਆਂ? ਹਸਪਤਾਲ ਜ਼ਖਮੀਆਂ ਨਾਲ ਭਰਿਆ ਪਿਆ। ਨੌਜਵਾਨ ਕਹਿ ਰਹੇ ਆ ਕਿ ਇਹ ਸੱਤਾ ਨੂੰ ਬਦਲਣ ਦੀ ਲੋੜ ਹੈ। ਗੋਲੀ ਨਾਲ ਇੱਕ ਕਹਾਣੀ ਹੋਰ ਵੀ ਆਉਂਦੀ ਹੈ, ਭਰਾ ਭਤੀਜਾਵਾਦ, ਨੈਪੋ ਕਿਡਸ ਦੀ। ਨੇਪਾਲ ਵਿੱਚ ਕਾਫੀ ਸਮੇਂ ਤੋਂ ਚੱਲ ਰਿਹਾ ਕਿ ਆਗੂਆਂ ਦੇ, ਮੰਤਰੀਆਂ ਦੇ ਬੱਚੇ ਆਰਾਮ ਫਰਮਾ ਰਹੇ ਨੇ, ਸੋਸ਼ਲ ਮੀਡੀਆ ਤੇ ਦਿਖਾਈ ਦਿੰਦੇ ਨੇ, ਪ੍ਰਾਈਵੇਟ ਜੈਟ 'ਚ ਘੁੰਮਦੇ ਨੇ, ਮਹਿੰਗੀਆਂ ਵਿਦੇਸ਼ੀ ਕਾਰਾਂ 'ਚ ਫਿਰਦੇ ਨੇ, ਮਹਿੰਗੇ ਮਹਿੰਗੇ ਵੈਕੇਸ਼ਨਸ ਮਾਣਦੇ ਨੇ। ਨੈਪੋ ਕਿਡਜ਼, ਨੈਪੋ ਬੇਬੀ ਹਮੇਸ਼ਾ ਟ੍ਰੈਂਡ 'ਚ ਰਹੇ ਨੇ। 20 ਅਮੀਰਾਂ ਕੋਲ ਸੰਪਤੀ ਆ 56%। ਨੌਜਵਾਨ ਚਿੱਲਾ ਰਹੇ ਨੇ ਕਿ ਸਾਡੇ ਟੈਕਸ ਤੇ ਕਿਉਂ ਲੁੱਟ ਮਚਾ ਰਹੇ ਹੋ? ਭ੍ਰਸ਼ਟਾਚਾਰ ਨੇ ਅੱਗ 'ਚ ਘੀ ਵਾਲਾ ਕੰਮ ਕੀਤਾ, ਪਾਰਦਰਸ਼ਤਾ ਸੀ ਨਹੀਂ। ਨੇਪਾਲ ਦੱਖਣ ਏਸ਼ੀਆ ਦਾ ਸਭ ਤੋਂ ਭ੍ਰਸ਼ਟ ਦੇਸ਼ ਹੈ। 2021 ਚ ਬੰਧੂ ਘੁਟਾਲਾ ਹੋਇਆ 54,600 ਕਰੋੜ ਦਾ, 2023 ਚ ਓਰੀਐਂਟਲ ਕੋਆਪਰੇਟਿਵ ਘੁਟਾਲਾ ਹੋਇਆ 13,600 ਕਰੋੜ ਦਾ, 2024 ਚ ਕੋਆਪਰੇਟਿਵ ਘੁਟਾਲਾ ਹੋਇਆ 69,600 ਕਰੋੜ ਦਾ। ਓਲੀ ਉੱਤੇ ਵੀ ਚੀਨ ਡੀਲ ਨਾਲ ਕਮਾਈ ਕਰਨ ਦਾ ਆਰੋਪ ਹੈ। ਨੌਜਵਾਨਾਂ ਨੇ ਕਿਹਾ ਬਹੁਤ ਹੋ ਗਈ ਇੱਜ਼ਤ। ਬੇਰੁਜ਼ਗਾਰ ਨੌਜਵਾਨ ਸੜਕਾਂ ਤੇ, ਤੇ ਬੇਰੁਜ਼ਗਾਰੀ ਵੀ ਇੱਕ ਵੱਡੀ ਵਜ੍ਹਾ ਸੀ।
ਨਿਰੰਤਰ ਇੱਥੋਂ ਪਲਾਇਨ ਵੱਡੀ ਸਮੱਸਿਆ ਸੀ। ਜਦੋਂ ਤੁਸੀਂ ਸੋਸ਼ਲ ਮੀਡੀਆ ਬੈਨ ਕੀਤਾ, ਪ੍ਰਦਰਸ਼ਨ ਸੜਕਾਂ ਤੇ ਆ ਗਿਆ। ਜਦ ਗੋਲੀਆਂ ਚਲਾਈਆਂ ਗਈਆਂ ਤਾਂ ਹੱਦ ਪਾਰ ਹੋ ਗਈ। ਇਸ ਲਈ ਅੱਜ ਜਦ ਤੁਸੀਂ ਨੇਪਾਲ ਦੀਆਂ ਤਸਵੀਰਾਂ ਦੇਖ ਕੇ ਗੁੱਸਾ ਮਹਿਸੂਸ ਕਰ ਰਹੇ ਹੋ ਕਿ ਮੰਤਰੀਆਂ ਨੂੰ ਭਜਾ ਕੇ ਕੁੱਟਿਆ ਕਿਉਂ ਗਿਆ, ਕਈ ਘਟਨਾਵਾਂ ਐਸੀਆਂ ਜੋ ਬਹੁਤ ਦੁਖਦਾਈ ਨੇ। ਹਿੰਸਾ ਨੇਪਾਲ ਦੇ ਬੱਚਿਆਂ ਨੂੰ ਵੀ ਸਮਝਣੀ ਪਊਗੀ ਕਿ ਕਿਸੇ ਸਮੱਸਿਆ ਦਾ ਹੱਲ ਨਹੀਂ। ਪਰ ਤੁਸੀਂ ਇਹ ਵੀ ਦੇਖੋ ਕਿ 20 ਬੱਚੇ ਮਾਰੇ ਗਏ, 20 ਮਾਸੂਮ ਜ਼ਿੰਦਗੀਆਂ, 18 ਤੋਂ 28 ਸਾਲ ਉਮਰ ਵਾਲੇ ਬੱਚੇ ਸੀ ਜਿਹੜੇ ਨੇਪਾਲ ਦਾ ਭਵਿੱਖ ਸੀ। ਤੇ ਇਸ ਲਈ ਕ੍ਰਾਂਤੀ ਅਚਾਨਕ ਨਹੀਂ ਫੁੱਟੀ। ਭਰਾ ਭਤੀਜਾਵਾਦ, ਭ੍ਰਸ਼ਟਾਚਾਰ, ਬੇਰੁਜ਼ਗਾਰੀ, ਸੋਸ਼ਲ ਮੀਡੀਆ ਬੈਨ ਤੇ ਖੂਨ ਲਥਪਥ ਸੜਕਾਂ, ਖੂਨ ਨਾਲ ਲਥਪਥ ਉਹਨਾਂ ਦੇ ਜੁੱਤੇ ਨੇਪਾਲ ਦੀ ਹਕੀਕਤ ਦਿਖਾ ਰਹੀ ਸੀ। ਇਹਨਾਂ ਘਟਨਾਵਾਂ ਨੇ ਸੱਤਾ ਨੂੰ ਹਿਲਾਤਾ, ਪਰ ਕੀਮਤ ਹਲੇ ਵੀ ਭਾਰੀ ਹੈ। 20 ਜ਼ਿੰਦਗੀਆਂ ਦਾ ਨੁਕਸਾਨ, ਅਰਬਾਂ ਰੁਪਏ ਦਾ ਨੁਕਸਾਨ, ਨੇਪਾਲ ਦਾ ਅਨਿਸ਼ਚਿਤ ਭਵਿੱਖ। ਫੌਜ ਕੰਟਰੋਲ 'ਚ ਹੈ, ਪਰ ਹਿੰਸਾ ਨਹੀਂ ਘਟੀ।